ਹalleluia ਅੱਜ ਜੋ ਵੀ ਸਾਡੀ ਇਹ ਸ਼ੁਭ ਯਾਤਰਾ ਹੈ ਅੱਜ ਸਾਡੇ ਸੰਤ ਫੈਦਲੇ ਚੱਚ ਮਸਤ ਕੋੜ ਤੋਂ ਤੇ ਇਹ ਸ਼ੁਭ ਯਾਤਰਾ ਇੱਕ ਸ਼ਾਂਤੀ ਦਾ ਸੰਦੇਸ਼ ਹੈ ਜਿਦਾ ਕੀ ਰਵਿਯਸੂ ਇਸ ਸੰਸਾਰ ਦੇ ਵਿੱਚ ਆਇਆ ਤਾਂ ਉਹਨੇ ਕਿਹਾ ਜਿੱਦਾਂ ਮੈਂ ਤੁਹਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਤੇ ਉਸੇ ਹੀ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਵੀ ਆਪਣੇ ਇਸ ਇਲਾਕੇ ਵਿੱਚ ਰਵਿਯਸੂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਮੌਕੇ ਤੇ ਸਾਰੇ ਇਹ ਕਾਸ ਕਰਕੇ ਆਪਣੇ ਇਲਾਕੇ ਦੇ ਲੋਕਾਂ ਵਾਤੇ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਕਿ ਪਰਮੇਸ਼ਰ ਸਭ ਦਾ ਤੇ ਆਪਣੀ ਕਿਰਪਾ ਕਰੇ ਤੇ ਜੋ ਵੀ ਸਾਡੇ ਜਿੰਦਾ ਵੀ ਨਗਰੇ ਕੁਦਾਨਨ ਬਹੁਤ ਸਾਰੀ ਆਪਣੀ ਕਿਰਪਾ ਆਪਣਾ ਫਸਲ ਤੇ ਆਪਣੀ ਬਰਕਤ ਦੇਵੇ ਤੇ ਸਾਡਾ ਜੋ ਅੱਜ ਦਾ ਖਾਸ ਇਹ ਸੰਦੇਸ਼ ਹੈ ਇਹ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਅਸੀਂ ਵੀ ਸਾਰਿਆਂ ਨੂੰ ਇਹ ਸੰਦੇਸ਼ ਦੇ ਰਹੇ ਕਿ ਸਾਨੂੰ ਹਮੇਸ਼ਾ ਪ੍ਰਭੂ ਦੇ ਪਿਆਰ ਵਿੱਚ ਰਹਿੰਦੇ ਹੋਏ ਉਹਦੇ ਵਚਨਾਂ ਉੱਤੇ ਚੱਲਣਾ ਚਾਹੀਦਾ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਇਹ ਯਾਤਰਾ ਸਾਡੇ ਸੰਤ ਥੋਮਸ ਹਾਈ ਸਕੂਲ ਬਸਕੋਟ ਤੋਂ ਸ਼ੁਰੂ ਕੀਤੀ ਸੀ ਤੇ ਅਸੀਂ ਪਿੰਡ ਅਰਲੀਪਨ ਹੁਣ ਪਹੁੰਚਿਆ ਫਿਰ ਖੁਸ਼ੀਪੁਰ ਦਲੇਰਪੁਰ ਪਿੰਡ ਭੰਗਵਾ ਔ ਜ਼ਲਾ ਪਡਵਾ ਨੰਨੋਹਾਰ ਦੀ ਸ਼ਾਲਪੁਰ ਤੇ ਵਿਡਾਲਾ ਵੰਗਰ ਤੇ ਫਿਰ ਬਸਕੋਟ ਚਰਚ ਦੇ ਵਿੱਚ ਸੰਭਾਤੀ ਕੀਤੀ ਜਾਵੇਗੀ ਇਲਾਕੇ ਦੀਆਂ ਸੰਗਤਾਂ ਵੱਲੋਂ ਕਿੰਨਾ ਤਜੋਬ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਸਾਡੋ ਬਹੁਤ ਹੀ ਭਰਵਾ ਉਹਨਾਂ ਦਾ ਜਿਹੜਾ ਚੋਗਦਾਨ ਸਾਨੂੰ ਆਪਣਾ ਸਹਾਯੋਗ ਦਿੱਤਾ ਹੋਇਆ ਤੁਸੀਂ ਦੇਖ ਰਹੇ ਹੋ ਕਾਫੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਸਾਧਨ ਕਰਾ ਕੇ ਪਹੁੰਚੀ ਆ ਉਨਾ ਬਹੁਤ ਵੱਡਾ ਸਾਡੇ ਨਾਲ ਜੋ ਸਾਥ ਦੇ ਰਿਹਾ ਸਾਡਾ ਅਸੀਂ ਦੇਖ ਰਿਹਾ ਕਿ ਵੇਖੋ ਸੰਗਤਾਂ ਦੇ ਵਿੱਚ ਬਹੁਤ ਵੱਡਾ ਇੱਕ ਮਤਲਬ ਕਿ ਬਹੁਤ ਵੱਡਾ ਪਿਆਰ ਜਿਹੜਾ ਸਾਨੂੰ ਉਹਦੇ ਵਿੱਚ ਨਜ਼ਰ ਆਉਂਦਾ ਕਿ ਅਸੀਂ ਇਸ ਪਿੰਡ ਵਿੱਚ ਜਦੋਂ ਪਹੁੰਚਿਆ ਤੇ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਸਾਡੇ ਇੱਥੇ ਪਹੁੰਚਣ ਵਿੱਚ ਸਵਾਗਤ ਵੀ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਚਾਪ ਗੋੜੇ ਦਾ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਹੈ ਤੇ ਹੋਰ ਵੀ ਅੱਗੇ ਬਹੁਤ ਸਾਰੀ ਸੰਗਤਾਂ ਦੇ ਵੱਲੋਂ ਜਿਹੜਾ ਪਰਵਾ ਜਿਹੜਾ ਪਿਆਰ ਉਹ ਸਾਨੂੰ ਮਿਲਦਾ ਹੈ ਮੇਰਾ ਨਾਮ ਸਰਬਜੀਤ ਮਸੀਹ ਉਰਫ ਮੇਜਰ ਪਿੰਡ ਖੁਸ਼ੀਪੁਰ ਤੋਂ ਅੱਜ ਦੀ ਇਹ ਸ਼ੋਭਾ ਯਾਤਰਾ ਸੰਤ ਫਿਡਲਸ ਚਰਚ ਮਸਤਕੋਟ ਜੋ ਸਾਡੀ ਪੈਰਸ ਚਰਚ ਹੈ ਜਿਸ ਦੇ ਅੰਦਰ ਤਕਰੀਬਨ 25 ਤੋਂ 30 ਪਿੰਡ ਆਉਂਦੇ ਹਨ ਇਹ ਸਾਰੇ ਨਗਰਾਂ ਦੇ ਲੋਕ ਲੋਕ ਰਲ ਕੇ ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਸ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਂਦੇ ਹਨ ਹਰ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੁੰਦਾ ਹੈ ਔਰ ਹਰ ਨਗਰ ਦੇ ਅੰਦਰ ਲੋਕਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੀ ਓਡੀਕ ਕਰਨੀ ਹੁੰਦੀ ਹੈ ਔਰ ਹਰ ਪਰਿਵਾਰਾਂ ਵੱਲੋਂ ਹਰੇਕ ਪਰਿਵਾਰਾਂ ਵੱਲੋਂ ਇਹਨਾਂ ਵਾਸਤੇ ਲੰਗਰ ਔਰ ਹੋਰ ਵੀ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਹੁੰਦੀਆਂ ਹਨ ਮੈਂ ਸਾਰੇ ਸਮਾਜ ਨੂੰ ਔਰ ਪੂਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਨਵਾਂ ਆਉਣ ਵਾਲਾ ਨਵਾਂ ਸਾਲ ਇਹਨਾਂ ਲਈ ਸ਼ੁਭ ਕਾਮਨਾ ਲੈ ਕੇ ਆਵੇ ਧੰਨਵਾਦ ਸ਼ੋਭਾ ਯਾਤਰਾ ਦੀ ਸ਼ੁਰੂਆਤ ਕਿੱਥੋਂ ਹੋਏ ਕਿੱਥੇ ਸਮਾਪਤ ਸੰਤ ਫिडेलਸ ਚਰਚ ਮਸਤਕੋਟ ਤੋਂ ਸ਼ੁਰੂ ਹੋਈ ਇਹ ਮਸਤਕੋਟ ਤੋਂ ਅਰਲੀਪਨ ਅਰਲੀਪਨ ਤੋਂ ਖੁਸ਼ੀਪੁਰ ਦਲੇਰਪੁਰ ਭੰਗਵਾ ਭੰਡਵਾ ਔਜ਼ਲਾ ਨਾਨੋਹਾਰਨੀ ਸ਼ਾਹਪੁਰ ਔਰ ਬਡਾਲਾ ਬਾਂਗਰ ਸਾਡਾ ਆਖਰੀ ਪਿੰਡ ਹੈ ਔਰ ਬਡਾਲਾ ਬਾਂਗਰ ਤੋਂ ਬਾਅਦ ਜਿੱਥੋਂ ਜਿਹੜੇ ਚਰਚ ਦੇ ਅੰਦਰੋਂ ਸ਼ੁਰੂ ਹੋਈ ਉੱਥੇ ਹੀ ਜਾ ਕੇ ਸੋਭਾ ਯਾਤਰਾ ਸਮਾਪਤ ਹੋਵੇਗੀ ਇਸ ਸੋਭਾ ਯਾਤਰਾ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ ਮੈਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਅਸੀਂ ਰਲ ਮਿਲ ਕੇ ਵਸੀਏ ਅਸੀਂ ਦੁਨੀਆਦਾਰਾਂ ਦੇ ਜੋ ਨਿੱਕੀਆਂ-ਨਿੱਕੀਆਂ ਭਵਿੱਖਬਾਣੀਆਂ ਹਨ ਉਹਨਾਂ ਵੱਲ ਧਿਆਨ ਨਾ ਦਿਈਏ ਸਗੋਂ ਆਪਾਂ ਵਿਸ਼ਵਾਸ ਕਰੀਏ ਕਿ ਅਸੀਂ ਸਾਰੇ ਹੀ ਇਸ ਧਰਤੀ ਤੇ ਇਨਸਾਨ ਹਾਂ ਸਾਰੇ ਅਸੀਂ ਮੁਸਾਫਰ ਹਾਂ ਔਰ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਸਭ ਲੋਕ ਰਲ ਮਿਲ ਕੇ ਆਪਾਂ ਇੱਕ ਦੂਸਰੇ ਧਰਮਾਂ ਦਾ ਸਤਿਕਾਰ ਕਰੀਏ ਔਰ ਇਸ ਧਰਤੀ ਤੇ ਜਿਉਂਦੇ ਰਹੀਏ ਸੰਗਤਾ ਵੱਲੋਂ ਜੇ ਨਜ਼ਰ ਦੇਣੀ ਹੈ ਸੰਗਤਾ ਵੱਲੋਂ ਕਾਫੀ ਸਾਰੇ ਧਰਮਾਂ ਦੇ ਲੋਕਾਂ ਨੇ ਲੰਗਰ ਲਗਾਏ ਹਨ ਕਿਸੇ ਕਿਸੇ ਧਰਮ ਦਾ ਨਾਂ ਨਹੀਂ ਇੱਥੇ ਮਨੁੱਖ ਜਾਤੀ ਦਾ ਨਾਮ ਹੈ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ